ਹੈਲੋ, ਮੈਂ ਡਾਕਟਰ 13 ਕੌਰ ਤੇ ਮੈਂ ਲੈ ਕੇ ਆਈ ਹਾਂ ਇੱਕ ਵੀਡੀਓ। ਮੈਂ ਨਾ ਗੱਲ ਪਤਾ ਕਿਹਨਾਂ ਨਾਲ ਅੱਜ ਕਰਨੀ ਆ? ਜਿਹੜੇ ਧਰਤੀ ਦੇ ਸਭ ਤੋਂ ਵੱਧ ਓਵਰ ਸੈਂਸਿਟਿਵ, ਓਵਰ ਇਮੋਸ਼ਨਲ ਲੋਕ ਹੁੰਦੇ ਨੇ। ਮੇਰਾ ਇਸ਼ਾਰਾ ਸਮਝ ਗਏ ਹੋ ਤੁਸੀਂ। ਤੁਸੀਂ ਹੋ ਚੰਦਰਮਾ ਦੀ ਗ੍ਰਿਫਤ 'ਚ, ਤੁਸੀਂ ਵਹਿੰਦੇ ਹੋ ਵਹਿਣਾਂ 'ਚ ਤੇ ਤੁਸੀਂ ਹੋ ਮੰਮਾ ਦਾ ਰੋਂਦੜ ਬੱਚਾ। ਗੱਲ ਕਰ ਰਹੀ ਹਾਂ 2 ਤਰੀਕ, 11 ਤਰੀਕ, 20 ਤਰੀਕ, 29 ਤਰੀਕ ਨੂੰ ਜਨਮੇ ਲੋਕ, ਪਰ ਮਹੀਨਾ ਕਿਹੜਾ ਹੈ? ਜਨਵਰੀ। ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ, ਕਿਉਂਕਿ ਮੈਂ ਦੱਸਾਂਗੀ ਤੁਹਾਨੂੰ ਇਦਾਂ ਦਾ ਚੰਦਰ ਉਪਾਅ ਜਿਹੜਾ ਤੁਹਾਡੇ ਬਹੁਤ ਕੰਮ ਆਉਣਾ ਹੈ। ਸੋ ਕਿਉਂਕਿ ਮੈਂ ਖੋਲ੍ਹਣ ਜਾ ਰਹੀ ਹਾਂ ਚੰਦਰਮਾ ਦੀ ਗ੍ਰਿਫਤ ਦੇ ਰਾਜ, ਜਿੱਥੇ ਜਜ਼ਬਾਤਾਂ ਦਾ ਸਮੁੰਦਰ ਲੱਗਦਾ ਤੇ ਹਰ ਲਹਿਰ ਤੁਹਾਡੇ ਜੀਵਨ ਦਾ ਸੱਚ ਬਿਆਨ ਕਰਦੀ। ਬਸ ਖੜ੍ਹੇ ਹੋ ਜਾਓ ਮੇਰੇ ਸਾਹਮਣੇ ਤੇ ਦੇਖੋ ਕਿ ਤੁਸੀਂ ਇਦਾਂ ਦੇ ਹੀ ਹੋ। ਮੇਰੀ ਗਣਨਾ 'ਚ ਮਹਾਨ 7 ਨਿਊਮਰੋਲੋਜਿਸਟ ਹੋਣਗੇ, 7 ਵਰਲਡ ਦੀਆਂ ਫੇਮਸ ਕਿਤਾਬਾਂ ਚੋਂ ਲਿਆ ਗਿਆ ਮੇਰਾ ਆਰਟੀਕਲ ਆ। ਸੋ ਚੰਦਰਮਾ ਤੁਹਾਡੀ ਰੂਹ ਨੂੰ ਆਪਣੀ ਗ੍ਰਿਫਤ 'ਚ ਰੱਖਦਾ ਹੈ। ਤੁਸੀਂ ਦਿਲ ਦੇ ਇੰਨੇ ਸਾਫ਼ ਹੋ ਕਿ ਲੋਕ ਕਦੇ-ਕਦੇ ਤੁਹਾਡੇ ਭੋਲੇਪਣ ਦਾ ਗਲਤ ਫਾਇਦਾ ਚੁੱਕ ਲੈਂਦੇ ਆ, ਪਰ ਇਹੀ ਨਰਮੀ ਤੁਹਾਡੀ ਸਭ ਤੋਂ ਵੱਡੀ ਖੂਬੀ ਹੈ ਤੇ ਲੋਕਾਂ ਨਾਲੋਂ ਤੁਹਾਨੂੰ ਬਿਲਕੁਲ ਵੱਖਰਿਆਂ ਤੇ ਚੰਗਿਆਂ ਬਣਾਉਂਦੀ ਹੈ। ਤੁਹਾਡੀ ਜ਼ਿੰਦਗੀ ਚੰਦ ਦੇ ਘਟਾਅ ਵਧਾਅ, ਮੱਸਿਆ ਪੁੰਨਿਆ ਵਾਂਗ ਉਤਰਾਅ ਚੜ੍ਹਾਅ ਨਾਲ ਭਰੀ ਰਹਿੰਦੀ ਹੈ, ਕਿਉਂਕਿ ਤੁਹਾਡਾ ਸਿੱਧਾ ਸੰਬੰਧ ਚੰਦਰਮਾ ਨਾਲ ਹੈ। ਮੂਨ ਕੀ ਹੈ? 15 ਦਿਨ ਵੱਧਦਾ, 15 ਦਿਨ ਘਟਦਾ। ਮੂਡ ਸਵਿੰਗਸ ਬਹੁਤ ਨੇ। 15 ਦਿਨ ਮਨ ਦੀ ਹਾਲਤ ਹੋਰ ਤੇ ਅਗਲੇ 15 ਦਿਨ ਮਨ ਦੀ ਹਾਲਤ ਹੋਰ। ਜਿੱਦਾਂ ਨਾ ਡਿਪਰੈਸ਼ਨ ਹੋ ਜਾਂਦਾ, ਕਦੀ ਖੁਸ਼ ਹਾਂ, ਕਦੀ ਬੇਹੱਦ ਉਦਾਸ। ਮੂਨ ਨਾਲੋਂ ਪ੍ਰਭਾਵਿਤ ਲੋਕ ਜਿਹੜੇ ਆ ਨਾ, ਉਹ ਡਿਪਰੈਸ਼ਨ ਦੇ ਬਹੁਤ ਸ਼ਿਕਾਰ ਹੁੰਦੇ ਆ। ਖੈਰ, ਮੇਰੇ ਕੋਲ ਹਰ ਮਸਲੇ ਦਾ ਹੱਲ ਹੈ। ਧਿਆਨ ਨਾਲ ਮੇਰੀ ਗੱਲ ਸੁਣਨੀ ਹੈ। ਚੰਦਰਮਾ ਦੀ ਚੜ੍ਹਾਈ ਨਾਲ ਤੁਹਾਡੀ ਰੂਹ ਮਜ਼ਬੂਤ ਹੋ ਜਾਂਦੀ ਹੈ। ਫਿਰ ਕੀ ਹੈ? ਬਾਕੀ ਰਾਸ਼ੀਆਂ ਵਾਲੇ 2.5 ਦਿਨ ਪ੍ਰਭਾਵਿਤ ਹੁੰਦੇ ਆ, ਤੁਸੀਂ 15 ਦਿਨ ਚੰਗੇ ਤੇ 15 ਦਿਨ ਥੋੜ੍ਹਾ ਡਾਊਨ ਫੀਲ ਕਰਦੇ ਹੋ। ਤੁਹਾਡੇ ਅੰਦਰ ਭਾਵਨਾਵਾਂ ਦਾ ਸਾਗਰ ਹੈ। ਕਦੀ ਇਹ ਸਾਗਰ ਖੁਸ਼ੀ ਨਾਲ ਝੂਮਦਾ ਤੇ ਕਦੇ ਦੁੱਖ ਦੀਆਂ ਲਹਿਰਾਂ ਨਾਲ ਟੁੱਟ ਪੈਂਦਾ। ਤੁਸੀਂ ਹਮੇਸ਼ਾ ਦੂਜਿਆਂ ਦੀ ਪੀੜ ਆਪਣੇ ਦਿਲ 'ਚ ਮਹਿਸੂਸ ਕਰਦੇ ਹੋ। ਤੁਹਾਡੀ ਅੰਦਰਲੀ ਆਵਾਜ਼ ਇੰਨੀ ਤੇਜ਼ ਆ ਕਿ ਤੁਸੀਂ ਕਈ ਵਾਰ ਲੋਕਾਂ ਦੇ ਕਹਿਣ ਤੋਂ ਪਹਿਲਾਂ ਹੀ ਉਹਨਾਂ ਦੇ ਦਿਲ ਦੀ ਭਾਵਨਾ ਸਮਝ ਲੈਂਦੇ ਹੋ। ਕੀ ਮੇਰੇ ਨਾਲ ਸਹਿਮਤ ਹੋ? ਮੈਂ ਤੁਹਾਡੀ ਸਿਹਤ ਦੀ ਗੱਲ ਕਰਾਂ। ਤੁਹਾਡੀ ਸਿਹਤ ਹਮੇਸ਼ਾ ਤੁਹਾਡੇ ਮਨ ਨਾਲ ਜੁੜੀ ਰਹਿਣੀ ਹੈ।
ਹਰ ਪੱਖ ਨੂੰ ਧਿਆਨ ਨਾਲ ਸੁਣਿਓ ਪਿਆਰੇ ਦੋਸਤੋ। ਮੂਨ ਪ੍ਰਭਾਵਿਤ ਹੋਣ ਕਰਕੇ ਤੁਹਾਡਾ ਸਿੱਧਾ ਸਿਹਤ ਦਾ ਸੰਬੰਧ ਮਨ ਨਾਲ ਹੈ, ਨਾਟ ਦਿਮਾਗ ਨਾਲ। ਜੇ ਤੁਹਾਡਾ ਮਨ ਖੁਸ਼ ਆ ਤਾਂ ਤੁਸੀਂ ਤੰਦਰੁਸਤ ਹੋ, ਤੰਦਰੁਸਤੀ ਤੁਹਾਡੇ ਚਿਹਰੇ ਤੇ ਚਮਕੇਗੀ। ਜੇ ਮਨ ਉਲਝਿਆ ਆ ਤਾਂ ਤੁਹਾਨੂੰ ਬਿਮਾਰੀਆਂ ਨੇ ਮੰਜੇ ਤੇ ਪਾ ਦੇਣਾ। ਖਾਸ ਕਰਕੇ ਪੇਟ, ਖੂਨ ਨਾਲ ਸੰਬੰਧਿਤ ਬਿਮਾਰੀਆਂ, ਨੀਂਦ ਨਾਲ ਜੁੜੀ ਸਮੱਸਿਆ, ਇਨਸੋਮਨੀਆ, ਨੀਂਦ ਨਹੀਂ ਆਉਂਦੀ, ਇਹ ਸਮੱਸਿਆਵਾਂ ਜੀਵਨ 'ਚ ਵੱਧ ਸਕਦੀਆਂ। ਕੁਝ ਮਿੰਟ ਨਾ ਚੰਦਰਮਾ ਦੀ ਚਾਂਦਨੀ 'ਚ ਰਿਸ਼ਮਾ ਲਿਆ ਕਰੋ, ਮੈਡੀਟੇਟ ਕਰਿਆ ਕਰੋ 5-10 ਮਿੰਟ। ਇਹ ਤੁਹਾਡੇ ਲਈ ਦਵਾਈ ਦਾ ਕੰਮ ਕਰੇਗੀ, ਤੁਹਾਡੇ ਲਈ ਬਹੁਤ ਚੰਗੀ ਟੌਨਿਕ ਹੈ। ਡਾਕਟਰ 13 ਕੌਰ ਦੀ ਇਹ ਗੱਲ ਪੱਲੇ ਬੰਨ੍ਹ ਲਓ। ਜਦੋਂ ਤੁਸੀਂ ਪਾਣੀ ਦੇ ਨੇੜੇ ਰਹਿੰਦੇ ਹੋ ਤਾਂ ਨਦੀ ਆ ਕਹਿ ਲਓ, ਸਮੁੰਦਰ ਹੈ ਜਾਂ ਮੀਂਹ ਆ, ਤਾਂ ਤੁਹਾਡੀ ਸਿਹਤ 'ਚ ਜੋ ਨਿਖਾਰ ਆਉਂਦਾ, ਮੇਰੇ ਕੋਲ ਅੱਜ ਸ਼ਬਦ ਨਹੀਂ ਹੈ। ਇੰਨਾ ਸੁਧਾਰ ਆ ਜਾਂਦਾ ਕਿ ਤੁਸੀਂ ਉਸ ਮੌਸਮ 'ਚ ਖੁਸ਼ਗਵਾਰ ਮਹਿਸੂਸ ਕਰਦੇ ਹੋ। ਸੋ ਜਦੋਂ ਕਦੀ ਲੋ ਫੀਲ ਕਰੋ, ਬਾਹਰ ਘੁੰਮਣ ਚਲ ਜਾਓ ਪਾਣੀ ਦੇ ਨਜ਼ਦੀਕ, ਪਰ ਧਿਆਨ ਨਾਲ। ਮੈਂ ਕੈਰੀਅਰ ਤੇ ਨੌਕਰੀ ਦੀ ਗੱਲ ਕਰਾਂ, ਨੰਬਰ 2, 11, 20, 29 ਨੂੰ ਜਨਮੇ ਲੋਕਾਂ ਦਾ ਕੈਰੀਅਰ ਜਾਂ ਨੌਕਰੀ ਕੀ ਹੈ? ਤੁਸੀਂ ਹਰ ਉਸ ਖੇਤਰ 'ਚ ਚਮਕ ਸਕਦੇ ਹੋ ਜਿੱਥੇ ਇਮੋਸ਼ਨਸ ਨੇ, ਜਜ਼ਬਾਤ ਨੇ, ਜਿੱਥੇ ਆਰਟ ਹੈ, ਕਲਾ, ਬੜੇ ਆਰਟਿਸਟਿਕ ਹੁੰਦੇ ਹੋ ਤੁਸੀਂ, ਤੇ ਜਿੱਥੇ ਮਨ ਦੀ ਗਹਿਰਾਈ ਦੀ ਲੋੜ ਆ। ਮਨ ਹੀ ਤਾਂ ਫੋਲ ਨਹੀਂ ਸਕਦਾ ਕੋਈ, ਕਿੰਨੀਆਂ ਹੀ ਪਰਤਾਂ ਨੇ, ਪਰ ਤੁਹਾਡੇ ਕੋਲ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਕਲਾਕਾਰ ਕੋਲ ਹੁੰਦੀਆਂ। ਸਿੱਖਿਆ ਦੇ ਖੇਤਰ 'ਚ, ਆਰਟ ਦੇ ਖੇਤਰ 'ਚ, ਰਾਈਟਿੰਗ ਦੇ ਖੇਤਰ 'ਚ, ਸੰਗੀਤ ਦੇ ਖੇਤਰ 'ਚ, ਮਨੋਵਿਗਿਆਨ, ਦਵਾਈਆਂ ਤੇ ਲੋਕ ਸੰਪਰਕ, ਪਬਲਿਕ ਡੀਲਿੰਗ, ਇਹ ਤੁਹਾਡੇ ਲਈ ਸੋਨੇ ਦੀਆਂ ਖਾਨਾਂ ਆ। ਇਹ ਫੀਲਡ ਤੁਹਾਡੇ ਲਈ ਤੁਹਾਨੂੰ ਪੋਲਿਸ਼ਡ ਕਰਦੇ ਨੇ। ਵਿਦੇਸ਼ ਜਾਣ ਦੇ ਨਾਲ ਵੀ ਤੁਹਾਡੀ ਤਕਦੀਰ ਖੁੱਲ੍ਹ ਸਕਦੀ ਹੈ। ਇਸ ਲਈ ਸੌਖਿਆਂ ਵਿਦੇਸ਼ ਲਈ ਜੇ ਕਦੀ ਅਪਲਾਈ ਕਰੋ ਤਾਂ ਤੁਸੀਂ ਜਾ ਸਕਦੇ ਹੋ, ਪਰ ਤੁਹਾਡੀ ਜਨਮ ਕੁੰਡਲੀ ਜ਼ਰੂਰ ਕੈਲਕੂਲੇਟ ਹੋਈ ਹੋਣੀ ਚਾਹੀਦੀ ਹੈ। ਸੋ ਤੁਸੀਂ ਦਫ਼ਤਰੀ ਕੰਮ ਜਾਂ ਸਖਤ ਮਿਹਨਤ ਵਾਲੀਆਂ ਫੀਲਡਾਂ 'ਚ ਟਿਕ ਹੀ ਨਹੀਂ ਸਕਦੇ। ਤੁਹਾਨੂੰ ਉਹ ਕੰਮ ਬੋਝ ਲੱਗਦਾ, ਤੁਸੀਂ ਉਹੀ ਕੰਮ ਕਰਕੇ ਖਿੜਾ ਖਿੜਦੇ ਹੋ ਜਿੱਥੇ ਰਚਨਾਤਮਕਤਾ ਹੈ, ਕ੍ਰੀਏਟੀਵਿਟੀ ਹੈ ਤੇ ਲੋਕਾਂ ਨਾਲ ਡੀਲਿੰਗ ਦਾ ਕੰਮ ਹੈ। ਜੇ ਮੈਂ ਤੁਹਾਡੇ ਪਿਆਰ ਤੇ ਰਿਸ਼ਤਿਆਂ ਦੀ ਗੱਲ ਕਰਾਂ, 2 ਨੰਬਰ, 11 ਨੰਬਰ, 20 ਨੰਬਰ, 29 ਨੰਬਰ, ਤੁਸੀਂ ਪਿਆਰ ਦੇ ਮਾਮਲੇ 'ਚ ਬਿਲਕੁਲ ਖਰੇ ਹੋ। ਜਿਹਨੂੰ ਚਾਹ ਲੈਂਦੇ ਹੋ ਉਹਨੂੰ ਰੂਹੋਂ ਚਾਹੁੰਦੇ ਹੋ, ਸ਼ਿੱਦਤ ਨਾਲ ਚਾਹੁੰਦੇ ਹੋ, ਪਰ ਕਈ ਵਾਰ ਜ਼ਰੂਰਤ ਤੋਂ ਜਦੋਂ ਵੱਧ ਭਾਵੁਕ ਹੋ ਜਾਂਦੇ ਹੋ ਫਿਰ ਟੁੱਟ ਵੀ ਜਾਂਦੇ ਹੋ। ਤੁਹਾਡੇ ਲਈ ਉਹੀ ਸਾਥੀ ਵਧੀਆ ਹੈ ਜੋ ਤੁਹਾਡੀ ਨਰਮੀ ਨੂੰ ਤੁਹਾਡੀ ਤਾਕਤ ਬਣਾ ਦੇ, ਨਾ ਕਿ ਉਸ ਦਾ ਮਿਸਯੂਜ਼ ਕਰੇ।
ਤੁਹਾਡੇ ਪਿਆਰ ਦੇ ਰਿਸ਼ਤੇ ਹਮੇਸ਼ਾ ਤੁਹਾਡੀ ਜ਼ਿੰਦਗੀ ਦਾ ਕੇਂਦਰ ਰਹਿੰਦੇ ਹਨ ਤੇ ਸੱਚਾ ਪਿਆਰ ਮਿਲ ਜਾਏ ਤਾਂ ਤੁਸੀਂ ਪਹਾੜ ਨੂੰ ਵੀ ਹਿਲਾ ਸਕਦੇ ਹੋ, ਇੰਨੇ ਪਾਵਰਫੁਲ ਹੋ ਜਾਂਦੇ ਹੋ। ਫੈਮਿਲੀ ਲਾਈਫ ਦੀ ਗੱਲ ਕਰ ਲਵਾਂ, ਪਰਿਵਾਰਕ ਜੀਵਨ ਕੀ ਹੈ? ਮਦਰ ਨਾਲ ਤੁਹਾਡਾ ਨਾਤਾ ਸਭ ਤੋਂ ਅਟੁੱਟ ਹੈ। ਮਾਂ ਨਾਲੋਂ ਤੁਹਾਨੂੰ ਕੋਈ ਨਹੀਂ ਤੋੜ ਸਕਦਾ। ਮਾਂ ਦੀਆਂ ਅਸੀਸਾਂ ਜਿੰਨੀਆਂ ਲਵੋਗੇ, ਉਹ ਤੁਹਾਡੇ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਰੱਖਿਆ ਕਵਚ ਹੈ। ਸੁਰੱਖਿਆ ਕਵਚ ਜਾਣਦੇ ਹੋ? ਸ਼ੀਲਡ, ਤੁਹਾਨੂੰ ਪ੍ਰੋਟੈਕਟ ਕਰਦੀਆਂ ਮਾਂ ਦੀਆਂ ਅਸੀਸਾਂ। ਮਾਂ ਦਾ ਦਿਲ ਕਦੀ ਨਾ ਦੁਖਾਇਓ। ਹਰ ਰੋਜ਼ ਪੈਰੀਂ ਹੱਥ ਲਾ ਕੇ ਮਾਂ ਕੋਲੋਂ ਅਸੀਸ ਲੈ ਕੇ ਘਰੋਂ ਬਾਹਰ ਨਿਕਲਿਆ ਕਰੋ। ਇਹ ਡਾਕਟਰ 13 ਕੌਰ ਤੁਹਾਨੂੰ ਕਹਿ ਰਹੀ ਹੈ। ਘਰ ਦੇ ਵਿੱਚ ਪਾਣੀ ਸਾਫ਼ ਸੁਥਰਾ ਜਾਂ ਗੰਗਾ ਜਲ ਪਾਣੀ, ਕੋਈ ਕਹਿ ਲਓ ਹੋਲੀ ਵਾਟਰ ਜਾਂ ਗੰਗਾ ਜਲ, ਇਹ ਤੁਹਾਡੇ ਲਈ ਸੁੱਖ ਸ਼ਾਂਤੀ ਦਾ ਕਾਰਨ ਬਣਦਾ। ਇਹ ਜ਼ਰੂਰ ਆਪਣੇ ਘਰ 'ਚ ਬੋਤਲ ਭਰ ਕੇ ਰੱਖੋ। ਤੁਹਾਡੇ ਘਰ ਦੇ ਵਿੱਚ ਪਾਣੀ ਦੀ ਜਿਹੜੀ ਠੰਡਕ ਹੈ, ਇਹ ਉਹ ਤੁਹਾਨੂੰ ਹਮੇਸ਼ਾ ਬੈਲੈਂਸਡ ਬਣਾਉਂਦੀ ਹੈ। ਪਾਣੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਚੰਦਰਮਾ ਦਾ ਸੰਬੰਧ ਪਾਣੀ ਨਾਲ ਹੈ। ਪਾਣੀ ਬਹੁਤ ਪੀਆ ਕਰੋ। ਤੁਹਾਡੀ ਕ੍ਰੀਏਟੀਵਿਟੀ ਦੀ ਗੱਲ ਕਰਾਂ, ਤੁਸੀਂ ਜਨਮ ਤੋਂ ਹੀ ਕਲਾਕਾਰ ਹੋ। ਇਹ ਵੱਖਰੀ ਗੱਲ ਆ ਤੁਸੀਂ ਅੰਦਰਲਾ ਗੁਣ ਨਹੀਂ ਪਛਾਣਿਆ, ਉਹਦੇ 'ਚ ਡਾਕਟਰ 13 ਕੌਰ ਕੁਝ ਨਹੀਂ ਕਰ ਸਕਦੀ। ਪਰ ਰੱਬ ਨੇ ਜਨਮ ਸਮੇਂ ਹੀ ਜਨਮਜਾਤ ਆਲਰੇਡੀ ਤੁਹਾਡੇ ਅੰਦਰ ਇਨਬਿਲਟ, ਇਨਬਿਲਟ ਮਤਲਬ ਅੰਦਰ ਹੀ ਫਿੱਟ ਕੀਤਾ ਹੋਇਆ ਉਹ ਪੁਰਜਾ। ਚਿੱਤਰਕਲਾ, ਲਿਖਤ, ਗਾਇਕੀ, ਸੰਗੀਤ, ਇਹ ਸਭ ਤੁਹਾਡੀਆਂ ਰਗਾਂ 'ਚ ਦੌੜ ਰਿਹਾ। ਇਹਨੂੰ ਪਲੀਜ਼ ਪਛਾਣੋ। ਜੇ ਮਾੜਾ ਮੋਟਾ ਤੁਹਾਨੂੰ ਲੱਗਦਾ ਤੁਹਾਡੇ 'ਚ ਕਲਾ ਹੈ, ਉਹਨੂੰ ਨਿਖਾਰੋ, ਪਾਲਿਸ਼ ਕਰੋ, ਤਰਾਸ਼ੋ ਆਪਣੇ ਆਪ ਨੂੰ। ਤੁਹਾਡੇ ਲਈ ਕਲਾ ਸਿਰਫ ਸ਼ੌਕ ਨਹੀਂ ਹੈ, ਤਕਦੀਰ ਹੈ। ਅਜਮਾ ਕੇ ਦੇਖ ਲਓ। ਤੁਸੀਂ ਕਲਾ ਰਾਹੀਂ ਉਹ ਕਹਿ ਸਕਦੇ ਹੋ ਜੋ ਸਧਾਰਨ ਮੂੰਹ ਰਾਹੀਂ, ਜ਼ੁਬਾਨ ਰਾਹੀਂ ਬੋਲੇ ਸ਼ਬਦਾਂ ਨਾਲ ਨਹੀਂ ਕਹਿ ਪਾਉਂਦੇ। ਮੈਂ ਤੁਹਾਡੇ ਪੈਸੇ ਦੀ ਗੱਲ ਕਰ ਲਾਂ, ਪੈਸੇ ਤੇ ਧਨ ਦੀ ਗੱਲ। ਤੁਹਾਡਾ ਧਨ ਕਦੇ-ਕਦੇ ਚੜ੍ਹਦਾ ਤੇ ਕਦੇ-ਕਦੇ ਘਟਦਾ, ਬਸ ਉਹੀ ਕਿਉਂਕਿ ਚੰਦਰਮਾ ਤੋਂ ਪ੍ਰਭਾਵ ਤੋਂ। ਪਰ ਜੇ ਤੁਸੀਂ ਆਪਣੀ ਕਲਾ ਤੇ ਰਚਨਾਤਮਕਤਾ ਜਾਂ ਕ੍ਰੀਏਟੀਵਿਟੀ, ਜੋ ਤੁਹਾਡੇ ਟੈਲੈਂਟ ਹੈ ਬਾਈ ਬਰਥ ਰੱਬ ਵੱਲੋਂ ਬਖਸ਼ਿਸ਼, ਉਹਨੂੰ ਪੇਸ਼ੇ ਵਜੋਂ ਅਪਣਾ ਲਓ, ਉਹਨੂੰ ਪ੍ਰੋਫੈਸ਼ਨ 'ਚ ਬਦਲ ਲਓ, ਧਨ ਦੀ ਕਦੀ ਕਮੀ ਨਹੀਂ ਆਏਗੀ। ਚੰਦਰਮਾ ਦੀ ਕਿਰਪਾ ਨਾਲ ਅਚਾਨਕ ਲਾਭ ਵੀ ਤੁਹਾਡੇ ਜੀਵਨ 'ਚ ਆਉਂਦੇ ਰਹਿੰਦੇ ਆ। ਤੁਹਾਡਾ ਪੈਸਾ ਆਉਂਦਾ ਵੀ ਜਜ਼ਬਾਤਾਂ ਕਰਕੇ ਹੈ ਤੇ ਖਰਚ ਵੀ ਅਕਸਰ ਜਜ਼ਬਾਤਾਂ ਕਰਕੇ ਹੀ ਹੋ ਜਾਂਦਾ ਹੈ। ਲੱਕੀ ਦਿਸ਼ਾਵਾਂ ਦੀ ਗੱਲ ਕਰਨ ਲੱਗੀ ਹਾਂ। ਤੁਹਾਡੇ ਲਈ ਉੱਤਰ ਪੂਰਬ ਦੀ ਦਿਸ਼ਾ ਸੁਭਾਗੀ ਦਿਸ਼ਾ ਹੈ, ਤੁਹਾਡੀ ਭਾਗ ਜਾਗ ਪੈਂਦੇ ਆ। ਇਸ ਪਾਸੇ ਮੂੰਹ ਕਰਕੇ ਕੰਮ ਕਰੋਗੇ, ਕੋਈ ਵੀ ਲਿਖਾਈ, ਪੜ੍ਹਾਈ, ਇੰਟਰਵਿਊ ਦੀ ਤਿਆਰੀ, ਤਾਂ ਤੁਹਾਡੇ ਮਨ ਨੂੰ ਸ਼ਾਂਤੀ ਤੇ ਸਫਲਤਾ ਮਿਲਣੀ ਹੈ। ਫਿਰ ਬੋਲ ਦਵਾਂ, ਉੱਤਰ ਪੂਰਬ ਦੀ ਦਿਸ਼ਾ। ਇਸ ਦਿਸ਼ਾ ਤੋਂ ਤੁਹਾਡੇ ਲਈ ਗਿਆਨ ਤੇ ਆਤਮਿਕ ਤਾਕਤ ਦੇ ਵਹਿਣ ਵਗਦੇ ਪਏ ਨੇ। ਲੱਕੀ ਰੰਗ ਤੁਹਾਡਾ ਸਫੇਦ ਹੈ, ਲਾਈਟ ਬਲੂ ਆ, ਹਲਕਾ ਨੀਲਾ ਅਸਮਾਨੀ ਤੇ ਕਰੀਮ ਰੰਗ ਤੁਹਾਡੀ ਤਕਦੀਰ ਨੂੰ ਚਮਕਾਏਗਾ। ਇਹ ਰੰਗ ਤੁਹਾਡੇ ਲਈ ਢਾਲ ਵਾਂਗ ਕੰਮ ਕਰਦੇ, ਤੁਹਾਨੂੰ ਕਈ ਥਾਵਾਂ ਤੇ ਬਚਾਏਗਾ ਇਹ ਰੰਗ।
ਪਰ ਜ਼ਿੰਦਗੀ 'ਚ ਯਾਦ ਰੱਖੋ, ਡਾਕਟਰ 13 ਕੌਰ ਬੇਨਤੀ ਕਰ ਰਹੀ ਆ, ਕਾਲਾ ਰੰਗ ਅਲਮਾਰੀ 'ਚੋਂ ਕੱਢ ਦਿਓ, ਗੂੜ੍ਹਾ ਲਾਲ ਰੰਗ ਅਲਮਾਰੀ 'ਚੋਂ ਕੱਢ ਦਿਓ। ਜੱਚਦਾ ਹੋਏਗਾ ਪਰ ਨਹੀਂ ਪਾਉਣਾ, ਇਹ ਤੁਹਾਡੇ ਲਈ ਅਨਲੱਕੀ ਕਲਰ ਨੇ। ਹਲਕਾ ਨੀਲਾ ਰੰਗ ਤੁਹਾਨੂੰ ਸ਼ਾਂਤ ਕਰੇਗਾ, ਕਿਉਂਕਿ ਪਾਣੀ ਦਾ ਰੰਗ ਨੀਲਾ ਹੁੰਦਾ, ਹਲਕਾ ਨੀਲਾ। ਸਫੈਦ ਰੰਗ ਪਵਿੱਤਰ ਦਾਤਾ ਤੇ ਕਰੀਮ ਰੰਗ ਜਿਹੜਾ ਉਹ ਸੰਤੁਲਨ ਬਣਾਏਗਾ। ਤੁਹਾਡੇ ਲਈ ਲੱਕੀ ਤਰੀਕਾਂ ਝਟਪਟ ਡਾਇਰੀ 'ਚ ਨੋਟ ਕਰ ਲਓ, ਮਨ ਦੀ ਡਾਇਰੀ 'ਚ ਨੋਟ ਕਰਿਓ ਮੂਨ ਵਾਲਿਓ। 2, 7, 11, 16, 20, 25, 29 ਸਭ ਤੋਂ ਵਧੀਆ ਦਿਨ ਆ। ਇਹਨਾਂ ਦਿਨਾਂ 'ਚ ਕੋਈ ਕੰਮ ਸ਼ੁਰੂ ਕਰੋਗੇ, ਕਾਮਯਾਬੀ ਮਿਲੇਗੀ। ਇਹਨਾਂ ਤਰੀਕਾਂ ਤੇ ਚੰਦਰਮਾ ਦੀ ਊਰਜਾ ਤੁਹਾਡੇ ਨਾਲ ਸਭ ਤੋਂ ਵੱਧ ਸਮਰਥਨ 'ਚ ਰਹਿੰਦੀ ਹੈ, ਤੁਹਾਡੇ ਪ੍ਰੋਟੈਕਸ਼ਨ 'ਚ ਰਹਿੰਦੀ ਹੈ। ਇਹਨਾਂ ਤਰੀਕਾਂ 'ਚ ਚੰਦਰਮਾ ਤੁਹਾਡੇ ਅੰਗ ਸੰਗ। ਤੁਹਾਡੇ ਲਈ ਸਭ ਤੋਂ ਵਧੀਆ ਬਣਨੀ ਕਿਹਦੇ ਨਾਲ ਆ? ਕੰਨਿਆ, ਮੀਨ ਤੇ ਕਰਕ। ਜਿਹੜੇ ਕੁਆਰੇ ਨੇ, ਵਿਆਹ ਕਰਾਉਣਾ, ਕੰਨਿਆ, ਮੀਨ ਤੇ ਕਰਕ ਰਾਸ਼ੀ ਵਾਲਿਆਂ ਨਾਲ ਕਰਾਉਣਾ। ਬਿਜ਼ਨਸ ਕਰਨਾ, ਇਹਨਾਂ ਨਾਲ ਕਰਨਾ। ਇਹਨਾਂ ਨਾਲ ਬਣਾਏ ਰਿਸ਼ਤੇ ਤੁਹਾਨੂੰ ਮਿਠਾਸ ਦੇਣਗੇ, ਤੁਹਾਡਾ ਸਹਾਰਾ ਬਣਨਗੇ, ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ। ਜਦੋਂ ਤੁਸੀਂ ਇਹਨਾਂ ਰਾਸ਼ੀਆਂ ਵਾਲਿਆਂ ਨਾਲ ਰਿਸ਼ਤਾ ਬਣਾਉਂਦੇ ਹੋ ਤਾਂ ਤੁਹਾਡੀ ਜਿਹੜੀ ਭਾਵਨਾਤਮਕ ਦੁਨੀਆ ਉਹ ਸੰਤੁਲਿਤ ਹੋ ਜਾਂਦੀ ਹੈ। ਇਹ ਲੋਕ ਤੁਹਾਨੂੰ ਹਰਟ ਨਹੀਂ ਕਰਦੇ। ਇੱਕ ਉਪਾਅ ਸੁਣ ਲਓ, ਜ਼ਰੂਰ ਕਰਿਆ ਕਰੋ। ਸਭ ਤੋਂ ਖਾਸ ਗੱਲ ਤੁਹਾਡੇ ਲਈ ਪੇਸ਼ ਕਰ ਰਹੀ ਹਾਂ। ਹਰ ਸੋਮਵਾਰ ਸਵੇਰੇ ਚਾਂਦੀ ਦੀ ਛੋਟੀ ਜਿਹੀ ਕੌਲੀ 'ਚ ਗੰਗਾ ਜਲ ਭਰ ਲੈਣਾ ਤੇ ਚੰਦਰਮਾ ਨੂੰ ਸਮਰਪਿਤ ਕਰ ਦੇਣਾ। ਤੜਕੇ ਉੱਠਣਾ, ਚੰਦਰਮਾ ਉਸ ਵੇਲੇ ਦਿਸ ਰਿਹਾ ਹੁੰਦਾ ਸੂਰਜ ਦੀ ਰੋਸ਼ਨੀ ਤੋਂ ਪਹਿਲਾਂ। ਇਸ ਦੇ ਨਾਲ ਤੁਹਾਡੇ ਮਨ ਦੇ ਜਿਹੜੇ ਤੂਫਾਨ ਉਹ ਠੰਡੇ ਹੋ ਜਾਣਗੇ, ਲਹਿਰਾਂ ਜਿਹੜੀਆਂ ਆਵੇਗ ਉੱਠਦੇ ਆ ਉਹ ਸ਼ਾਂਤ ਹੋ ਜਾਣਗੇ, ਧਨ ਤੇ ਰਾਹੀਂ ਸੁੱਖ ਆਏਗਾ ਤੇ ਰਿਸ਼ਤਿਆਂ 'ਚ ਮਿਠਾਸ ਬਣੀ ਰਹੇਗੀ। ਇਹ ਉਪਾਅ ਚੰਦਰਮਾ ਦੀ ਅਸ਼ਾਂਤ ਊਰਜਾ ਨੂੰ ਸ਼ਾਂਤ ਕਰਕੇ ਤੁਹਾਡੇ ਮਨ ਨੂੰ ਸਥਿਰ ਕਰਦਾ ਹੈ। ਹੁਣ ਦੱਸੋ ਕਿ ਤੁਸੀਂ ਵੀ 2, 11, 20 ਜਾਂ 29 ਨੂੰ ਜਨਮੇ ਹੋ? ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਕੀਤੀ ਹੋਈ ਕਿਹੜੀ ਗੱਲ ਇਹਨਾਂ ਵਿੱਚੋਂ ਸਹੀ ਲੱਗੀ ਜਾਂ ਤੁਹਾਨੂੰ ਕਿਹੜੀ ਗੱਲ ਸਭ ਤੋਂ ਵੱਧ ਆਪਣੇ ਜੀਵਨ ਦੇ ਨਾਲ ਮਿਲਦੀ ਹੋਈ ਲੱਗੀ। ਕਮੈਂਟ ਕਰਕੇ ਆਪਣਾ ਤਜਰਬਾ ਸਾਂਝਾ ਕਰਨਾ। ਮੇਰੇ ਚੈਨਲ ਡਾਕਟਰ 13 ਕੌਰ ਨਾਲ ਜੁੜਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਹਾਈਪ ਦੀ ਆਪਸ਼ਨ ਪ੍ਰੈਸ ਕਰੋ। ਮਿਲਾਂਗੇ ਫਿਰ, till then bye bye. Comment 'ਚ ਜ਼ਰੂਰ ਦੱਸਣਾ ਕਿ ਮੈਂ ਤੁਹਾਨੂੰ ਤੁਹਾਡੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਵੇਰਵੇ ਸਮੇਤ ਪੇਸ਼ ਕੀਤਾ। Thank you.